ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਅੱਜ ਪੰਜ ਸਤੰਬਰ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਰਾਤ ਦੇ ਸਾਢੇ ਕੁ ਅੱਠ ਹੋਣ ਜਾ ਰਹੇ ਨੇ। ਗੱਲਬਾਤ ਮੌਸਮ ਨੂੰ ਲੈ ਕੇ ਕਰਾਂਗੇ। ਪਿਛਲੇ ਤਿੰਨ ਸਤੰਬਰ ਨੂੰ ਜਿਹੜਾ ਕਾਫੀ ਇਲਾਕਿਆਂ ਵਿੱਚ ਮੀਂਹ ਪਿਆ ਸੀ, ਕੱਲ੍ਹ ਚਾਰ ਸਤੰਬਰ ਨੂੰ ਜਿਹੜਾ ਮੌਸਮ ਜ਼ਿਆਦਾਤਰ ਖੁਸ਼ਕ ਰਿਹਾ, ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਹੋਈਆਂ। ਤਾਂ ਅੱਜ ਪੰਜ ਸਤੰਬਰ ਨੂੰ ਵੀ ਜਿਹੜਾ ਪੰਜਾਬ ਦੇ ਕੋਈ ਵੱਡੇ ਪੱਧਰ 'ਤੇ ਹਲਚਲ ਨਹੀਂ ਹੋਈ, ਕੋਈ ਮੀਂਹ ਦੀ ਕਾਰਵਾਈ ਵੱਡੇ ਪੱਧਰ 'ਤੇ ਨਹੀਂ ਹੋਈ ਅੱਜ ਵੀ, ਪਰ ਫਿਰ ਵੀ ਤੜਕਸਾਰ ਕਿਤੇ ਸੰਗਰੂਰ ਦੇ ਇਲਾਕੇ 'ਚ ਜਾਂ ਲੁਧਿਆਣੇ ਦੇ ਜਿਹੜੇ ਚੜ੍ਹਦੇ ਵੱਲ ਦੇ ਇਲਾਕੇ ਨੇ, ਉੱਥੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਹੋਈਆਂ, ਜਾਂ ਅੱਜ ਦੁਪਹਿਰ ਬਾਅਦ ਵੀ ਕਿਤੇ ਨਿੱਕੇ ਮੋਟੀਆਂ ਕਾਰਵਾਈਆਂ, ਛਿੜਕਾ ਛਰਾਟਾ ਜਿਹੜਾ ਅੱਜ ਦੇਖਣ ਨੂੰ ਮਿਲਿਆ। ਪਰ ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜਾ ਮੌਸਮ ਸੀ ਖੁਸ਼ਕ ਹੀ ਬਣਿਆ ਰਿਹਾ ਜ਼ਿਆਦਾਤਰ ਇਲਾਕਿਆਂ ਵਿੱਚ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ ਛੇ ਤੇ ਸੱਤ ਸਤੰਬਰ ਨੂੰ ਹਲੇ ਚਾਂਸ ਹੈਗੇ ਆ, ਕਿਉਂਕਿ ਸਟਿਲ ਹਲੇ ਤੱਕ ਪੁਰੇ ਦੀ ਹਵਾ ਪੰਜਾਬ ਤੱਕ ਪਹੁੰਚ ਰਹੀ ਆ, ਭਾਵੇਂ ਉਹ ਜ਼ਿਆਦਾ ਤੇਜ਼ ਨਹੀਂ ਹੈਗੀ, ਪਰ ਫਿਰ ਵੀ ਮੱਠੀ ਮੱਠੀ ਰਫ਼ਤਾਰ ਨਾਲ ਜਿਹੜਾ ਪੁਰਾ ਚੱਲ ਰਿਹਾ ਹੈਗਾ। ਤੇ ਇੱਕ ਧਰਤੀ ਤੋਂ ਪੰਜ ਕਿਲੋਮੀਟਰ ਦੀ ਉਚਾਈ ਤੇ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਦਾ ਪ੍ਰਭਾਵ ਜੀ ਪ੍ਰਭਾਵ ਆ ਜਿਹੜਾ ਉਹ ਵੀ ਬਣਿਆ ਹੋਇਆ ਹੈਗਾ, ਜਿਹਦਾ ਕਰਕੇ ਛੇ ਤੇ ਸੱਤ ਸਤੰਬਰ ਨੂੰ ਜ਼ਿਆਦਾ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਤਾਂ ਨਹੀਂ ਹੈਗੀ, ਪਰ ਫਿਰ ਵੀ ਕਿਤੇ ਕਿਤੇ ਤੀਹ ਕੁ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਕਿਤੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਹਾਲਾਂਕਿ ਜ਼ਿਆਦਾ ਇਲਾਕਾ ਜਿਹੜਾ ਬੱਦਲ ਕਵਰ ਨਹੀਂ ਕਰੂਗਾ, ਜੇ ਕਿਤੇ ਗਰਜ ਚਮਕ ਵਾਲੇ ਬੱਦਲ ਬਣਦੇ ਆ ਜਾਂ ਕਿਤੇ ਛਿੜਕਾ ਛਰਾਟਾ ਪੈਂਦਾ, ਉਹ ਜ਼ਿਆਦਾ ਏਰੀਆ ਕਵਰ ਨਹੀਂ ਕਰੂਗਾ। ਜਿਹੜਾ ਮੀਂਹ ਦੀ ਸੰਭਾਵਨਾ ਹੋਊਗੀ ਉਹ ਸਿਰਫ ਤੀਹ ਚਾਲੀ ਪਰਸੈਂਟ ਖੇਤਰਾਂ 'ਚ ਹੀ ਹੋਊਗੀ, ਖਾਸ ਕਰਕੇ ਸੀ ਜਾਂ ਜੇ ਛੇ ਸਤੰਬਰ ਨੂੰ ਕਾਰਵਾਈ ਹੋਊਗੀ ਤਾਂ ਸੱਤ ਨੂੰ ਘੱਟ ਸੰਭਾਵਨਾ ਰਹੂਗੀ, ਤਾਂ ਸੱਤ ਨੂੰ ਜ਼ਿਆਦਾਤਰ ਮੌਸਮ ਫਿਰ ਖੁਸ਼ਕ ਹੀ ਰਹੂਗਾ। ਜੇ ਛੇ ਨੂੰ ਘੱਟ ਹੋਈ ਤਾਂ ਸੱਤ ਨੂੰ ਜਿਹੜੀ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈਗੀ। ਹਾਲਾਂਕਿ ਜਿਹੜਾ ਮੀਂਹ ਹੋਊਗਾ ਕੋਈ ਵੱਡੇ ਪੱਧਰ 'ਤੇ ਜ਼ਿਆਦਾ ਇਲਾਕਿਆਂ ਨੂੰ ਪ੍ਰਭਾਵਿਤ ਨਹੀਂ ਕਰੂਗਾ, ਕਿਤੇ ਹਲਕਾ ਦਰਮਿਆਨਾ ਜਿਹੜਾ ਪੱਚੀ ਤੀਹ ਪਰਸੈਂਟ ਜਾਂ ਤੀਹ ਵੱਧ ਤੋਂ ਵੱਧ ਤੀਹ ਕੁ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਕਿਤੇ ਜਿਹੜਾ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਮੀਂਹ ਪੈ ਸਕਦਾ, ਇੱਦਾਂ ਦੀ ਉਮੀਦ ਹਲੇ ਬਣੀ ਹੋਈ ਹੈਗੀ। ਜੇ ਕਿਸਾਨ ਵੀਰ ਕਈ ਪੁੱਛ ਰਹੇ ਮੈਸੇਜ ਕਰਕੇ, ਫੋਨ ਕਰਕੇ, ਵੀਰ ਅਸੀਂ ਸਪਰੇਅ ਕਰਨ ਤੋਂ ਖੜ੍ਹੇ ਆਂਗੇ ਜਾਂ ਇੱਦਾਂ ਨਾ ਕੋਈ ਵੀ ਖੇਤੀਬਾੜੀ ਦਾ ਕੰਮਕਾਰ ਹੈਗਾ, ਉਹ ਮੀਂਹ ਨੂੰ ਲੈ ਕੇ ਥੋੜ੍ਹਾ ਡਿਲੇ ਹੋ ਜਾਂਦਾ ਹੈਗਾ, ਲੇਟ ਹੋ ਜਾਂਦਾ ਕੰਮ, ਤਾਂ ਅਸੀਂ ਕਿਸਾਨ ਵੀਰਾਂ ਨੂੰ ਇੱਕ ਅਪਡੇਟ ਕਰਨਾ ਚਾਹੁੰਦੇ ਹਾਂ। ਅਗਲੇ ਦੋ ਦਿਨ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਹੋ ਸਕਦੀਆਂ। ਜੇ ਤੁਹਾਨੂੰ ਜ਼ਿਆਦਾ ਦਿੱਕਤ ਆ ਰਹੀ ਹੈ ਤਾਂ ਤੁਸੀਂ ਕੱਲ੍ਹ ਨੂੰ ਜਾਂ ਪਰਸੋਂ ਆਪਦਾ ਆਸਾ ਪਾਸਾ ਜਿਹਾ ਦੇਖ ਕੇ, ਮਾਹੌਲ ਦੇਖ ਕੇ ਵੀ ਬੱਦਲਵਾਈ ਘੱਟ ਆ ਗਈ ਤਾਂ ਉੱਦਾਂ ਦੇ ਹਿਸਾਬ ਨਾਲ ਤੁਸੀਂ ਆਪਦਾ ਰੇਹ ਸਪਰੇਅ ਕਰ ਸਕਦੇ ਹੋਗੇ। ਪਰ ਮੇਰੀ ਜ਼ਿਆਦਾਤਰ ਕਿਸਾਨਾਂ ਨੂੰ ਇਹੀ ਸਲਾਹ ਗੀ ਵੀ ਅੱਠ ਸਤੰਬਰ ਤੋਂ ਜਿਹੜਾ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਖੁਸ਼ਕ ਹੋ ਜਾਣਾ, ਪੱਛੋਂ ਦੀ ਹਵਾ ਚੱਲਣੀ ਸ਼ੁਰੂ ਹੋ ਜਾਣੀ ਹੈ, ਜਿਹਦਾ ਕਰਕੇ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਉੱਤਰੀ ਰਾਜਸਥਾਨ ਦੇ ਕਈ ਇਲਾਕਿਆਂ ਵਿੱਚ, ਰਾਜਸਥਾਨ ਦੇ ਵੀ ਕਈ ਇਲਾਕਿਆਂ ਵਿੱਚ ਮੌਸਮ ਜਿਹੜਾ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ ਗਾ। ਅੱਠ ਸਤੰਬਰ ਨੂੰ ਵੀ ਜਿਹੜਾ ਮੌਸਮ ਜ਼ਿਆਦਾਤਰ ਇਲਾਕਿਆਂ ਵਿੱਚ ਖੁਸ਼ਕ ਰਹੂਗਾ ਤੇ ਨੌ ਸਤੰਬਰ ਨੂੰ ਵੀ ਤੇ ਦਸ, ਗਿਆਰਾਂ ਤੇ ਬਾਰਾਂ, ਤੇਰਾਂ ਸਤੰਬਰ ਤੱਕ ਜਿਹੜਾ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਪੰਜਾਬ, ਹਰਿਆਣਾ ਸਮੇਤ ਸਮੁੱਚੇ ਉੱਤਰ ਭਾਰਤ ਦੇ ਜ਼ਿਆਦਾਤਰ ਇਲਾਕੇ ਵਿੱਚ ਜਿਹੜਾ ਮੌਸਮ ਖੁਸ਼ਕ ਹੁੰਦਾ ਦਿਖਾਈ ਦੇ ਰਿਹਾ ਹੈਗਾ, ਕਿਉਂਕਿ ਅੱਠ ਸਤੰਬਰ ਤੋਂ ਪੱਛੋਂ ਚੱਲ ਪੈਣੀਆਂ। ਪੱਛੋਂ ਇੰਨੀ ਤੇਜ਼ ਤਾਂ ਨਹੀਂ ਹੋਊਗੀ ਵੀ ਜ਼ਿਆਦਾ ਖੁਸ਼ਕੀ ਆ ਜਾਵੇ, ਪਰ ਫਿਰ ਵੀ ਹਲਕੇ ਹਲਕੇ ਪੱਛੋਂ ਦੇ ਬੁੱਲੇ ਨਾਲ ਮੀਂਹਾਂ ਵਿੱਚ ਕਮੀ ਦੇਖੀ ਜਾਊਗੀ। ਪਰ ਗਰਮੀ 'ਚ ਹਲਕਾ ਵਾਧਾ ਤੇ ਹੁਮਸ ਦੇ ਵਿੱਚ ਵੀ ਹਲਕਾ ਜਿਹਾ ਜਿਹੜਾ ਵਾਧਾ ਦੇਖਣ ਨੂੰ ਮਿਲੂਗਾ। ਬੀਤੇ ਵੀਹ ਪੱਚੀ ਦਿਨਾਂ ਤੋਂ ਲਗਭਗ ਜਿਹੜੀ ਗਰਮੀ ਸੀ ਉਹ ਬਹੁਤ ਜ਼ਿਆਦਾ ਘੱਟ ਸੀ, ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਜਾਰੀ ਸੀਗੀਆਂ, ਪਰ ਸੀ ਸੱਤ ਸਤੰਬਰ ਤੋਂ ਬਾਅਦ ਥੋੜ੍ਹੀ ਗਰਮੀ ਵਿੱਚ ਵਾਧਾ ਦੇਖਣ ਨੂੰ ਮਿਲੂਗਾ, ਦਿਨ ਦੇ ਪਾਰੇ ਵਿੱਚ ਵੀ ਵਾਧਾ ਦੇਖਣ ਨੂੰ ਮਿਲੂਗਾ, ਕਿਉਂਕਿ ਜਦੋਂ ਪੱਛੋਂ ਦੇ ਹਲਕੇ ਹਲਕੇ ਬੁੱਲੇ ਆਉਣਗੇ ਤਾਂ ਉਹਦੇ ਨਾਲ ਦਿਨ ਦੇ ਪਾਰੇ ਵਿੱਚ ਵਾਧਾ ਹੋਣਾ ਸੁਭਾਵਿਕ ਹੈਗਾ। ਤੇ ਉਸ ਤੋਂ ਬਾਅਦ ਅੱਠ, ਨੌ, ਦਸ, ਗਿਆਰਾਂ, ਬਾਰਾਂ ਸਤੰਬਰ ਤੱਕ ਜਿਹੜਾ ਤੇਰਾਂ ਸਤੰਬਰ ਤੱਕ ਜਿਹੜਾ ਮੌਸਮ ਜ਼ਿਆਦਾਤਰ ਇਲਾਕੇ ਵਿੱਚ ਖੁਸ਼ਕ ਰਹੂਗਾ। ਤਾਂ ਕਿਸਾਨ ਵੀਰਾਂ ਨੂੰ ਸਲਾਹ ਗੀ, ਜਿਹੜੇ ਰੇਹ ਸਪਰੇਅ ਕੋਈ ਕਰਨਾ ਚਾਹੁੰਦੇ ਹੈਗੇ ਝੋਨੇ ਵਗੈਰਾ ਤੇ, ਉਹ ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਇਹਨਾਂ ਦਿਨਾਂ ਵਿਚਕਾਰ ਬੇਝਿਜਕ ਹੋ ਕੇ ਕਰ ਸਕਦੇ ਹੈਗੇ। ਜੇ ਅਗਲੇ ਦੋ ਦਿਨਾਂ ਤੱਕ ਕਰਨਾ, ਦੋ ਦਿਨਾਂ ਦੌਰਾਨ ਕਰਨਾ ਚਾਹੁੰਦੇ ਹੋ, ਜ਼ਿਆਦਾ ਦਿੱਕਤ ਆ ਤੁਹਾਨੂੰ ਫਸਲ ਸੰਬੰਧੀ ਕੋਈ ਹੈ ਨਾ, ਤਾਂ ਤੁਸੀਂ ਆਪਦਾ ਆਸਾ ਪਾਸਾ ਦੇਖ ਕੇ, ਮਾਹੌਲ ਦੇਖ ਕੇ ਮੌਸਮ ਦਾ ਉੱਦਾਂ ਕਰ ਸਕਦੇ ਹੋ। ਪਰ ਹਾਲ ਦੀ ਘੜੀ ਅੱਠ ਤੋਂ ਮੁਕੰਮਲ ਜਿਹੜਾ ਮੌਸਮ ਜ਼ਿਆਦਾਤਰ ਇਲਾਕਿਆਂ ਵਿੱਚ ਖੁਸ਼ਕ ਹੁੰਦਾ ਦਿਖਾਈ ਦੇਊਗਾ ਪੱਛੋਂ ਹਵਾ ਚੱਲਣ ਨਾਲ। ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਪਿੱਛੇ ਥੋੜ੍ਹੀ ਹਟਣੀ ਸ਼ੁਰੂ ਹੋ ਚੁੱਕੀ ਆ ਪੰਜਾਬ ਤੋਂ, ਪਰ ਇਹ ਪੱਖ ਸਹੀ ਨਹੀਂ ਹੈਗਾ ਗਾ, ਕਿਉਂਕਿ ਅਕਸਰ ਪੰਦਰਾਂ ਜਾਂ ਵੀਹ ਸਤੰਬਰ ਤੋਂ ਬਾਅਦ ਸਿੱਧਾ ਕੋਈ ਘੱਟ ਦਬਾਅ ਦਾ ਖੇਤਰ ਪੰਜਾਬ ਤੱਕ ਅਚਾਨਕ ਹੀ ਪੁੱਜ ਜਾਂਦਾ ਹੁੰਦਾ ਹੈਗਾ। ਕਈ ਵਾਰ ਇੱਦਾਂ ਦੇ ਏਜੰਸੀਆਂ ਵੱਲੋਂ, ਮੌਸਮ ਏਜੰਸੀਆਂ ਵੱਲੋਂ ਕਿਆਸ ਲੱਗਣੇ ਸ਼ੁਰੂ ਹੋ ਜਾਂਦੇ ਵੀ ਮੌਸਮ ਤਾਂ ਵਾ ਮੌਨਸੂਨ ਦੀ ਤਾਂ ਵਾਪਸੀ ਹੋ ਚੱਲੀ ਹੈਗੀ, ਮੌਨਸੂਨ ਦੀ ਵਾਪਸੀ ਜਿਹੜੀ ਇਹਨਾਂ ਦਿਨਾਂ ਤੋਂ ਸ਼ੁਰੂ ਹੋ ਜੂਗੀ। ਤਾਂ ਮਤਲਬ ਕਿ ਉਹ ਇੱਕ ਅੰਦਾਜ਼ੇ ਹੁੰਦੇ ਨੇ, ਪਰ ਫਿਰ ਵੀ ਇੱਕ ਅੰਦਾਜ਼ਾ ਇਹ ਹੈਗਾ ਵੀ ਚੌਦਾਂ, ਪੰਦਰਾਂ, ਸੋਲਾਂ ਇਹਨਾਂ ਤਿੰਨ ਚਾਰ ਦਿਨਾਂ ਦੇ ਵਿੱਚ ਇੱਕ ਅੱਧਾ ਘੱਟ ਦਬਾਅ ਦਾ ਸਿਸਟਮ ਆ ਜਿਹੜਾ ਪੰਜਾਬ ਤੱਕ ਜਾਂ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਤੱਕ ਪੁੱਜ ਸਕਦਾ ਗਾ। ਇੱਦਾਂ ਦੀ ਜਿਹੜੀ ਉਮੀਦ ਦਿਖਾਈ ਦੇ ਰਹੀ ਹੈ, ਕਿਉਂਕਿ ਇਹ ਹਿਸਟਰੀ ਰਹੀ ਹੈਗੀ, ਜਿਹੜੇ ਸਾਲ ਮੌਨਸੂਨ ਦੇ ਮੀਂਹ ਘੱਟ ਪੈਂਦੇ ਆ ਤਾਂ ਅਕਸਰ ਸਤੰਬਰ ਦੇ ਅੱਧ ਤੋਂ ਬਾਅਦ, ਖਾਸ ਕਰਕੇ ਪੰਦਰਾਂ ਵੀਹ ਸਤੰਬਰ ਤੋਂ ਬਾਅਦ ਜਿਹੜੇ ਘੱਟ ਦਬਾਅ ਦੇ ਖੇਤਰ ਨੇ, ਇੱਕ ਅੱਧਾ ਘੱਟ ਦਬਾਅ ਦਾ ਖੇਤਰ ਸਿੱਧਾ ਬੰਗਾਲ ਦੀ ਖਾੜੀ ਤੋਂ ਉੱਠ ਕੇ ਪੰਜਾਬ ਵੱਲ ਆ ਵੜਦਾ ਹੁੰਦਾ, ਮਤਲਬ ਕਿ ਪੰਜਾਬ ਦੇ ਕਈ ਇਲਾਕਿਆਂ ਨੂੰ ਭਾਰੀ ਮੀਂਹ ਨਾਲ ਪ੍ਰਭਾਵਿਤ ਕਰਦਾ ਗਾ। ਇਹ ਪਿਛਲੇ ਰਿਕਾਰਡ ਕਹਿ ਰਹੇ ਨੇ, ਮਤਲਬ ਕਿ ਤਾਂ ਜਿਹੜਾ ਹੁਣ ਤੱਕ ਦਾ ਡਾਟਾ ਆ ਰਿਹਾ ਉਹਦੇ ਅਕੋਰਡਿੰਗ ਤਾਂ ਇਹੀ ਲੱਗ ਰਿਹਾ ਤੇਰਾਂ ਸਤੰਬਰ ਤੱਕ ਮੌਸਮ ਖੁਸ਼ਕ ਰਹੂਗਾ, ਪਰ ਚੌਦਾਂ, ਪੰਦਰਾਂ ਜਾਂ ਸੋਲਾਂ ਸਤੰਬਰ ਦੇ ਲਾਗੇ ਤਾਗੇ ਕਿਤੇ ਇੱਕ ਅੱਧਾ ਦਿਨ ਅੱਗੇ ਪਿੱਛੇ ਵੀ ਹੋ ਸਕਦਾ, ਪਰ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਹੈਗਾ ਵੀ ਹਲੇ ਤੱਕ ਉਹਦੇ ਚਾਂਸ ਵੀਹ ਪੱਚੀ ਪਰਸੈਂਟ ਹੀ ਨੇ। ਆਉਂਦੇ ਦਿਨਾਂ ਵਿੱਚ ਹੋ ਸਕਦਾ ਚਾਂਸ ਉਹਦੇ ਵੱਧ ਜਾਣ, ਹੋ ਸਕਦਾ ਚਾਂਸ ਉਹਦੇ ਜਿਹੜੇ ਘੱਟ ਜਾਣ, ਪਰ ਹਾਲ ਦੀ ਘੜੀ ਕੋਈ ਵੱਡੇ ਪੱਧਰ ਤੇ ਅਗਲੇ ਸੱਤ ਅੱਠ ਦਿਨ ਕੋਈ ਮੀਂਹ ਨਹੀਂ ਹੈਗਾ। ਪਰ ਅਗਲੇ ਦੋ ਦਿਨਾਂ ਦੌਰਾਨ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜ਼ਰੂਰ ਦੇਖੀਆਂ ਜਾਣਗੀਆਂ। ਅੱਠ ਸਤੰਬਰ ਤੋਂ ਜਿਹੜਾ ਮੌਸਮ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ, ਤੇਰਾਂ ਸਤੰਬਰ ਤੱਕ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਖੁਸ਼ਕ ਰਹੂਗਾ। ਕੀ ਕਹਿਣਾ ਇੱਕਾ ਦੁੱਕਾ ਥਾਂ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਜਾਵੇ ਤਾਂ, ਪਰ ਚੌਦਾਂ ਪੰਦਰਾਂ ਸਤੰਬਰ ਲਾਗੇ ਇੱਕ ਅੱਧਾ ਘੱਟ ਦਬਾਅ ਦਾ ਖੇਤਰ ਪੰਜਾਬ ਜਾਂ ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣਾ, ਦਿੱਲੀ ਤੱਕ ਜ਼ਰੂਰ ਪੁੱਜ ਸਕਦਾ, ਜਿਹਦੇ ਨਾਲ ਇੱਕ ਵਾਰੀ ਥੋੜ੍ਹਾ ਬਹੁਤ ਮੌਸਮ ਕਰਵਟ ਲੈ ਸਕਦਾ ਹੈਗਾ। ਹੋ ਸਕਦਾ ਜੇ ਸਿੱਧੇ ਤੌਰ 'ਤੇ ਪੰਜਾਬ ਵਿੱਚ ਪੁੱਜਦਾ ਤਾਂ ਪੰਜਾਬ ਦੇ ਕਈ ਇਲਾਕਿਆਂ ਵਿੱਚ ਜਿਹੜਾ ਤਕੜਾ ਮੀਂਹ ਦੇਖਣ ਨੂੰ ਮਿਲ ਸਕਦਾ, ਪਰ ਹਾਲ ਦੀ ਘੜੀ ਇਹ ਬਹੁਤ ਲੰਮੇ ਅੰਦਾਜ਼ੇ ਨੇ। ਮੌਨਸੂਨ 'ਚ ਸੀਜ਼ਨ ਦੇ ਵਿੱਚ ਕਾਫੀ ਚੇਂਜ ਆਉਂਦਾ ਰਹਿੰਦਾ, ਜਿਹਦਾ ਕਰਕੇ ਤੁਹਾਨੂੰ ਲਗਾਤਾਰ ਜੇ ਇੱਦਾਂ ਦੀ ਉਮੀਦ ਬਣਦੀ ਤਾਂ ਅਪਡੇਟ ਕਰਦੇ ਰਹਾਂਗੇ। ਪਰ ਮੋਟੀ ਜਿਹੀ ਗੱਲ ਇਹ ਹੈ, ਕਿਸਾਨ ਵੀਰਾਂ ਨੂੰ ਇਹੀ ਸਲਾਹ ਕਿ ਜਿਹੜੇ ਸਪਰੇਅ ਕਰਨਾ ਚਾਹੁੰਦੇ ਨੇ ਉਹ ਅੱਠ ਨੌ ਸਤੰਬਰ ਤੋਂ ਖੁੱਲ੍ਹ ਕੇ ਬੇਝਿਜਕ ਹੋ ਕੇ ਕਰ ਸਕਦੇ ਨੇ, ਪਰ ਅਗਲੇ ਦੋ ਦਿਨਾਂ ਦੌਰਾਨ ਕਿਤੇ ਛਿੜਕਾ ਛਰਾਟਾ ਪੈਣ ਦੀ ਸੰਭਾਵਨਾ ਜਿਹੜੀ ਰਹੂਗੀ, ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਇੱਕ ਅੱਧੀ ਵਾਰ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ, ਪਰ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਖੁਸ਼ਕ ਹੀ ਰਹਿੰਦਾ ਜਾਪ ਰਿਹਾ ਹੈਗਾ। ਸੋ ਪੰਜਾਬ, ਹਰਿਆਣਾ ਸਮੇਤ ਜ਼ਿਆਦਾਤਰ ਇਲਾਕੇ ਵਿੱਚ ਮੌਸਮ ਖੁਸ਼ਕ ਰਹੂਗਾ। ਉੱਤਰੀ ਰਾਜਸਥਾਨ ਵਿੱਚ ਵੀ ਜਿਹੜਾ ਅੱਠ ਨੌ ਸਤੰਬਰ ਤੋਂ ਜਿਹੜਾ ਮੌਸਮ ਖੁਸ਼ਕ ਹੋਣਾ ਸ਼ੁਰੂ ਹੋ ਜਾਣਾਗਾ, ਪਰ ਹਾਲ ਦੀ ਘੜੀ ਛੇ ਤੇ ਸੱਤ ਸਤੰਬਰ ਨੂੰ ਥੋੜ੍ਹੇ ਬਹੁਤ ਖੇਤਰਾਂ 'ਚ ਇੱਕ ਅੱਧੀ ਵਾਰੀ ਮੀਂਹ ਦੀ ਝੱਟ ਜਿਹੜੀ ਲੱਗ ਸਕਦੀ ਹੈਗੀ। ਸੋ ਇੰਨੀ ਕੁ ਅਪਡੇਟ ਸੀ। ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।